ਮੰਤਰੀ ਇੱਥੇ ਆ ਕੇ ਬੇਬਸੀ ਦੇ ਨਾਲ ਕਹੇ ਕਿ ਵੀ ਹਾਂ, ਇੱਥੇ ਪਟਵਾਰੀ ਸਾਹਿਬ ਨੂੰ ਹੁਕਮ ਹਦਾਇਤ ਦੇ ਕਿ ਇੱਥੇ ਸਾਰਾ ਤੁਸੀਂ ਸ਼ੁਰੂ ਕਰੋ ਆਪਦੀ ਕਾਰਵਾਈ, ਤੇ ਪਟਵਾਰੀ ਦਾ ਜਵਾਬ ਹੋਏ ਕਿ ਅਜੇ ਮੈਨੂੰ ਉੱਪਰੋਂ ਆਰਡਰ ਨਹੀਂ ਆਏ ਨੇ। ਤੇ ਅੱਜ ਇਹ 2 ਦਿਨ ਪੁਰਾਣੀ ਗੱਲ, ਤੇ ਅੱਜ ਡੀਸੀ ਸਾਹਿਬ ਨੂੰ ਮੈਂ ਗੱਲ ਕੀਤੀ, ਕਹਿੰਦੇ ਹਾਂਜੀ ਆਰਡਰ ਆ ਰਹੇ ਨੇ। ਤੇ ਜਿੱਥੇ ਆਰਡਰ ਆਉਣ 'ਚ 6 ਦਿਨ ਲੱਗ ਜਾਣਗੇ, ਤੇ ਫਿਰ ਜਿਸ ਤਰ੍ਹਾਂ ਦਾ ਮਜਬੂਰ ਸਾਡਾ ਮੁੱਖ ਮੰਤਰੀ ਹੈ, ਜਿਹਨੇ ਪੰਜਾਬ ਦੇ ਸਾਰੇ ਹੱਕ ਵੇਚ ਛੱਡੇ ਉਸ ਦਿੱਲੀ ਤੇ ਆਏ ਹੋਏ ਜ਼ਮਾਨਤੀਆਂ ਦੇ ਹੱਥ, ਤੇ ਫਿਰ ਮੁੱਖ ਮੰਤਰੀ ਦਾ ਆਹ ਹਾਲ, ਤੇ ਫਿਰ ਮੁੱਖ ਮੰਤਰੀ ਦੀ ਸੁਣਵਾਈ ਨਹੀਂ ਤਾਂ ਮੰਤਰੀ ਦੀ ਕੀ ਸੁਣਵਾਈ? ਬਾਦਲ ਸਾਹਿਬ ਦੇ ਕੰਮਾਂ ਨੂੰ ਵੀ ਤਾਂ ਹਰਾ ਕੇ ਦਿਖਾਓ ਨਾ। ਜਿਸ ਇਲਾਕੇ ਤੋਂ ਬਾਦਲ ਸਾਹਿਬ ਨੇ ਸੇਮ ਕੱਢਤੀ, ਇੱਥੇ ਨੁਕਸਾਨ ਨਰਮੇ ਦਾ ਹੋਇਆ ਸੀ, 80 ਕਰੋੜ ਰੁਪਏ ਵੰਡੇ, ਜਿਨ੍ਹਾਂ ਨੇ ਚੁਗਾਈ ਕੀਤੀ ਸੀ ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ। ਤੇ ਤੁਸੀਂ ਤਾਂ ਇਹ ਮਾੜੇ ਮੋਟੇ ਜਿਹੜੇ ਖੇਤ ਨੇ, ਬਾਂਹ ਤਾਂ ਫੜ ਲਓ ਕਿਸੇ ਕਿਸਾਨ ਦੀ, ਤਾਂ ਕਿ ਕਿਸੇ ਨੂੰ ਪਤਾ ਲੱਗੇ ਜੇ ਹਰਾਇਆ ਸੀ ਤਾਂ ਬਾਦਲ ਸਾਹਿਬ ਤੋਂ ਵੱਡੇ ਕੰਮ ਕਰਕੇ ਦਿਖਾਏ, ਨਹੀਂ ਤਾਂ ਥੂ ਥੂ ਕਰਨਗੇ ਲੋਕੀ। ਕਿਸਾਨ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਦੇ ਉੱਤੇ ਜਦ ਕੁਦਰਤੀ ਆਫਤਾਂ ਕੋਈ ਆਉਂਦੀ ਹੈ, ਉਹ ਵੀ ਖੜੀ ਫਸਲ ਜਿਹੜੇ ਬਸ ਵੱਢਣ ਦੀ ਤਿਆਰੀ ਵਿੱਚ ਸੀ, ਕਈ ਖੇਤਾਂ 'ਚ ਤਾਂ ਕੰਬਾਈਨ ਵੀ ਖੇਤਾਂ ਦੇ ਵਿੱਚ ਲੱਗੀ ਹੋਈ ਸੀ, ਤੇ ਇਹ ਗੜਿਆਂ ਦੇ ਨਾਲ ਇੱਕਦਮ ਬੇਮੌਸਮੀ ਹੈ ਜਿਹੜਾ ਮੀਂਹ ਪੈ ਗਿਆ, ਗੜੇ ਪੈ ਗਏ, ਜਿਹਦੇ ਨਾਲ ਖੜੀ ਖੜੀ ਫਸਲ ਦਾ ਇੰਨਾ ਵੱਡਾ ਨੁਕਸਾਨ ਹੋ ਗਿਆ। ਪਿੱਛੇ ਦੇਖੋ, ਸਾਰੀ ਫਸਲ ਲਿਟ ਗਈ, ਜਿੰਨੇ ਦਾਣੇ ਸੀਗੇ ਬਾਸਮਤੀ ਦੇ ਜ਼ਮੀਨਾਂ 'ਚ ਢੇਰ ਢੇਰ ਲੱਗੇ ਹੋਏ ਤੇ ਐ ਖੜੀ ਹੋਈ ਹੈਗੀ ਬਿਨਾਂ ਕਿਸੇ ਦਾਣੇ ਦੀ। ਤੇ ਕਿਸਾਨ ਦਾ ਕਿਵੇਂ ਦਿਲ ਦਹਿਲਦਾ ਹੋਊਗਾ, ਕਿਉਂਕਿ ਇਸ ਫਸਲ ਦੇ ਉੱਤੇ ਉਹਦੀ ਸਾਰੀ ਕਮਾਈ ਨਿਰਭਰ ਹੁੰਦੀ ਹੈ, ਜਿਹਦੇ ਨਾਲ ਉਹਨੇ ਆਪਦਾ ਘਰ ਬਣਾਉਣਾ ਹੈ, ਆਪਦੇ ਬੱਚਿਆਂ ਵਿਆਹੁਣੇ ਨੇ, ਘਰ ਦਾ ਗੁਜ਼ਾਰਾ ਕਰਨਾ ਹੈਗਾ। ਤੇ ਜਦ ਖੜੀ ਖੜਾਈ ਫਸਲ ਇਸ ਤਰ੍ਹਾਂ ਤਬਾਹ ਹੋ ਜਾਂਦੀ ਹੈ ਤੇ ਉਸ ਪਰਿਵਾਰ ਦੇ ਉੱਤੇ ਕੀ ਬੀਤਦਾ ਹੋਊਗਾ, ਇਹ ਮਹਿਸੂਸ ਕਰਕੇ ਵੀ ਇਨਸਾਨ ਅੰਦਾਜ਼ਾ ਨਹੀਂ ਲਾ ਸਕਦਾ। ਲੇਕਿਨ ਇਸ ਤੋਂ ਵੱਡਾ ਦੁੱਖ ਤਾਂ ਹੁੰਦਾ ਹੈ ਕਿ ਇਸ ਔਖੇ ਸਮੇਂ 'ਚ ਜਿਸ ਸਰਕਾਰ ਨੂੰ ਅਸੀਂ ਵੋਟ ਪਾਉਂਦੇ ਹਾਂ ਕਿ ਇਹ ਸਰਕਾਰ ਸਾਡੇ ਦੁੱਖ ਸੁੱਖ ਵਿੱਚ ਸਾਥੀ ਹੋਊਗੀ, ਤੇ ਜੇ ਉਹ ਸਰਕਾਰ ਦਾ ਆਪਣਾ ਮੰਤਰੀ ਦਾ ਇਲਾਕਾ ਹੋਏ ਤੇ ਮੰਤਰੀ ਇੱਥੇ ਆ ਕੇ ਬੇਬਸੀ ਦੇ ਨਾਲ ਕਹੇ ਕਿ ਵੀ ਹਾਂ, ਇੱਥੇ ਪਟਵਾਰੀ ਸਾਹਿਬ ਨੂੰ ਹੁਕਮ ਹਦਾਇਤ ਦੇ ਕਿ ਇੱਥੇ ਸਾਰਾ ਤੁਸੀਂ ਸ਼ੁਰੂ ਕਰੋ ਆਪਦੀ ਕਾਰਵਾਈ, ਤੇ ਪਟਵਾਰੀ ਦਾ ਜਵਾਬ ਹੋਏ ਕਿ ਅਜੇ ਮੈਨੂੰ ਉੱਪਰੋਂ ਆਰਡਰ ਨਹੀਂ ਆਏ ਨੇ। ਤੇ ਅੱਜ ਇਹ 2 ਦਿਨ ਪੁਰਾਣੀ ਗੱਲ, ਤੇ ਅੱਜ ਡੀਸੀ ਸਾਹਿਬ ਨੂੰ ਮੈਂ ਗੱਲ ਕੀਤੀ, ਕਹਿੰਦੇ ਹਾਂਜੀ ਆਰਡਰ ਆ ਰਹੇ ਨੇ। ਤੇ ਜਿੱਥੇ ਆਰਡਰ ਆਉਣ 'ਚ 6 ਦਿਨ ਲੱਗ ਜਾਣਗੇ, ਤੇ ਇਹਨਾਂ ਲੋਕਾਂ ਨੇ ਤਾਂ ਇਹ ਫਸਲ ਇਹਨੂੰ ਨਾ ਜਲਾਉਣ ਜੋਗੇ ਨੇ, ਲੇਕਿਨ ਇਹਨੂੰ ਫਸਲ ਨੂੰ ਹੁਣ ਕੱਢ ਕੇ ਇਹਨਾਂ ਨੇ ਇੱਥੇ ਆਪਣੀ ਦੂਜੀ ਫਸਲ ਦੀ ਬਿਜਾਈ ਕਰਨੀ ਹੈਗੀ, ਉਹ ਕਿੰਨਾ ਲੇਟ ਆਪਾਂ ਕਰ ਸਕਦੇ ਹਾਂ? ਕਣਕ ਦੀ ਬਿਜਾਈ ਵਾਸਤੇ ਕਿੰਨਾ ਲੇਟ ਕਰ ਸਕਦੇ ਹਾਂ? ਕਿੰਨੀ ਚਿਰ ਇਹਨੂੰ ਇਸ ਤਰ੍ਹਾਂ ਰੱਖੀ ਰੱਖਣਗੇ? ਸੋ ਮੈਂ ਹੈਰਾਨ ਹਾਂ ਕਿ ਸਰਕਾਰ ਇਹਨਾਂ ਵੀ ਲੋਕਾਂ ਦੇ ਦਰਦ ਨੂੰ ਸਮਝਦੀ ਨਹੀਂ, ਤੇ ਜੇ ਖੇਤੀਬਾੜੀ ਮੰਤਰੀ ਦੇ ਪੱਲੇ ਕੁਛ ਨਹੀਂ ਤੇ ਆਪਾਂ ਕੀ ਆਸ ਕਰੀਏ ਜਿਹੜਾ ਆਪਣੇ ਹਲਕੇ 'ਚ ਕੱਖ ਕਰਨ ਜੋਗਾ ਨਹੀਂ। ਫਿਰ ਜਿਸ ਤਰ੍ਹਾਂ ਦਾ ਮਜਬੂਰ ਸਾਡਾ ਮੁੱਖ ਮੰਤਰੀ ਹੈ, ਜਿਹਨੇ ਪੰਜਾਬ ਦੇ ਸਾਰੇ ਹੱਕ ਵੇਚ ਛੱਡੇ ਉਸ ਦਿੱਲੀ ਤੇ ਆਏ ਹੋਏ ਜ਼ਮਾਨਤੀਆਂ ਦੇ ਹੱਥ, ਤੇ ਫਿਰ ਮੁੱਖ ਮੰਤਰੀ ਦਾ ਆਹ ਹਾਲ, ਤੇ ਫਿਰ ਮੁੱਖ ਮੰਤਰੀ ਦੀ ਸੁਣਵਾਈ ਨਹੀਂ ਤਾਂ ਮੰਤਰੀ ਦੀ ਕੀ ਸੁਣਵਾਈ? ਇਕੱਲਾ ਗੱਲਾਂ ਦੇਣ ਜੋਗੇ ਹੈਗੇ।
ਲੇਕਿਨ ਮੈਂ ਫੇਰ ਵੀ ਉਮੀਦ ਤੇ ਆਸ ਕਰਦੀ ਹਾਂ ਕਿ ਹੁਣ ਤਾਂ ਵੋਟਾਂ ਨੂੰ 15 ਕੁ ਮਹੀਨੇ ਰਹਿ ਗਏ ਨੇ, ਹੁਣ ਹੀ ਹਰਕਤ 'ਚ ਆ ਜਾਣ। ਘੱਟ ਤੋਂ ਘੱਟ ਅੱਧਾ ਪੰਜਾਬ ਜਿਹੜਾ ਤਬਾਹ ਹੋ ਗਿਆ, ਉਹਨਾਂ ਨੂੰ ਕੱਖ ਨਹੀਂ ਦਿੱਤਾ। ਇੱਥੇ ਵੀ 2 ਸਾਲ ਪਹਿਲੇ ਕਣਕ ਦਾ ਨੁਕਸਾਨ ਹੋਇਆ ਸੀ, ਨਰਮੇ ਦਾ ਵੀ ਇਸ ਇਲਾਕੇ 'ਚ ਨੁਕਸਾਨ ਹੋਇਆ ਮੀਂਹ ਦੇ ਨਾਲ, ਮੇਰਾ ਖਿਆਲ 1.5 ਮਹੀਨੇ ਪਹਿਲੇ
ਹਾਂਜੀ।
ਨਰਮੇ ਦਾ ਵੀ ਨੁਕਸਾਨ ਹੋਇਆ, ਤਾਂ ਹੁਣ ਇਹ ਬਾਸਮਤੀ ਦਾ ਵੱਡਾ ਨੁਕਸਾਨ ਹੋਇਆ ਹੈ। ਤੇ ਜੇ ਹੁਣ ਵੀ ਕੁਝ ਨਹੀਂ ਦੋਗੇ ਤੇ ਮੈਂ ਖੁੱਡੀਆਂ ਸਾਹਿਬ, ਮੈਂ ਤੁਹਾਨੂੰ ਵੀ ਕਵਾਂਗੀ, ਦੇਸ਼ ਭਰ 'ਚ ਤੁਸੀਂ ਆਪ ਦੀ ਪਹਿਚਾਨ ਬਣਾਉਂਦੇ ਹੋ, ਤੁਹਾਡਾ ਖਾਨਦਾਨ, ਅਸੀਂ ਉਹ ਆ ਜਿਨ੍ਹਾਂ ਨੇ ਬਾਦਲ ਸਾਹਿਬ ਨੂੰ ਹਰਾਇਆ। ਤੇ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ, ਬਾਦਲ ਸਾਹਿਬ ਦੇ ਕੰਮਾਂ ਨੂੰ ਵੀ ਤਾਂ ਹਰਾ ਕੇ ਦਿਖਾਓ ਨਾ। ਜਿਸ ਇਲਾਕੇ ਤੋਂ ਬਾਦਲ ਸਾਹਿਬ ਨੇ ਸੇਮ ਕੱਢਤੀ, ਇੱਥੇ ਨੁਕਸਾਨ ਨਰਮੇ ਦਾ ਹੋਇਆ ਸੀ, 80 ਕਰੋੜ ਰੁਪਏ ਵੰਡੇ, ਜਿਨ੍ਹਾਂ ਨੇ ਚੁਗਾਈ ਕੀਤੀ ਸੀ ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ। ਤੇ ਤੁਸੀਂ ਤਾਂ ਇਹ ਮਾੜੇ ਮੋਟੇ ਜਿਹੜੇ ਖੇਤ ਨੇ, ਬਾਂਹ ਤਾਂ ਫੜ ਲਓ ਕਿਸੇ ਕਿਸਾਨ ਦੀ, ਤਾਂ ਕਿ ਕਿਸੇ ਨੂੰ ਪਤਾ ਲੱਗੇ ਜੇ ਹਰਾਇਆ ਸੀ ਤਾਂ ਬਾਦਲ ਸਾਹਿਬ ਤੋਂ ਵੱਡੇ ਕੰਮ ਕਰਕੇ ਦਿਖਾਏ, ਨਹੀਂ ਤਾਂ ਥੂ ਥੂ ਕਰਨਗੇ ਲੋਕੀ ਜਦੋਂ ਆਉ।